ਔੜ ਪੁਲਿਸ ਵੱਲੋਂ ਨਸ਼ਾ ਤਸਕਰ ਖਿਲਾਫ ਵੱਡੀ ਕਾਰਵਾਈ, ਨਸ਼ੇ ਲਈ ਵਰਤੀਆਂ ਜਾਣ ਵਾਲੀਆਂ ਗੋਲੀਆਂ, ਹੈਰੋਇਨ, ਡਰੱਗਸ ਮਨੀ ਬਰਾਮਦ। ਔੜ ਥਾਣੇ ਦੀ ਪੁਲਿਸ ਵੱਲੋਂ ਨਸ਼ਾ ਤਸਕਰਾਂ ਦਾ ਲੱਕ ਤੋੜਨ ਲਈ ਚਲਾਈ ਜਾ ਰਹੀ ਮੁਹਿੰਮ ਤਹਿਤ ਗੜੁੱਪੜ ਦੇ ਨਾਮਵਰ ਤਸਕਰ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਥਾਣਾ ਔੜ ਦੇ ਮੁਖੀ ਇੰਸਪੈਕਟਰ ਨਰੇਸ਼ ਕੁਮਾਰੀ ਨੇ ਦੱਸਿਆ ਕਿ ਉਨੱਤੀ ਮਾਰਚ ਕਾਸੋ ਆਪਰੇਸ਼ਨ ਦੌਰਾਨ ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਕੀਤੀ ਜਾ ਰਹੀ ਸੀ ਤੇ ਗੜੁੱਪੜ ਵਾਸੀ ਦੇਵਰਾਜ ਦੇਬੀ ਦੇ ਬਾੜੇ 'ਚੋਂ ਉਸਦੇ ਕਰਿੰਦੇ ਬਲਵਿੰਦਰ ਕੋਲੋਂ ਤਿੰਨ ਸਰਿੰਜਾਂ, ਇੱਕ ਲਾਈਟਰ ਤੇ ਇੱਕ ਜਲੀ ਹੋਈ ਸਿਲਵਰ ਦੀ ਪੰਨੀ ਬਰਾਮਦ ਹੋਈ, ਜਿਸ ਸੰਬੰਧੀ ਬਲਵਿੰਦਰ ਨੇ ਦੱਸਿਆ ਸੀ ਕਿ ਉਹ ਹਰ ਰੋਜ਼ ਤਿੰਨ ਟਾਈਮ ਹੈਰੋਇਨ ਪੀਂਦਾ ਹੈ ਤੇ ਇਸ ਦੇ ਬਦਲੇ ਉਹ ਦੇਵਰਾਜ ਦੇ ਪਸ਼ੂਆਂ ਨੂੰ ਪੱਠੇ ਪਾਉਂਦਾ ਹੈ। ਇਸ ਮਾਮਲੇ ਸੰਬੰਧੀ ਪੁਲਿਸ ਵੱਲੋਂ ਛੱਬੀ ਨੰਬਰ ਮੁਕੱਦਮਾ ਦਰਜ ਕਰਕੇ ਦੇਵਰਾਜ ਦੇਬੀ ਨੂੰ ਨਾਮਜ਼ਦ ਕੀਤਾ ਗਿਆ ਸੀ। ਥਾਣਾ ਮੁਖੀ ਨੇ ਦੱਸਿਆ ਕਿ ਬੀਤੇ ਦੋ ਦਿਨ ਪਹਿਲਾਂ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਦੇਵਰਾਜ, ਜੋ ਕਿ ਪਹਿਲਾਂ ਛੱਬੀ ਨੰਬਰ ਮੁਕੱਦਮੇ ਲਈ ਲੋੜੀਂਦਾ ਹੈ, ਆਪਣੇ ਘਰ ਆਇਆ ਹੈ। ਪੁਲਿਸ ਪਾਰਟੀ ਵੱਲੋਂ ਦੋਨੋਂ ਪਿੰਡ ਦੇ ਸਰਪੰਚਾਂ ਅਤੇ ਪਿੰਡ ਦੇ ਵਿਅਕਤੀਆਂ ਨੂੰ ਨਾਲ ਲੈ ਕੇ ਦੇਵਰਾਜ ਦੇ ਘਰ ਪਹੁੰਚ ਕੀਤੀ ਗਈ ਤੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਪਾਸੋਂ ਉਸ ਵੇਲੇ ਘਰ 'ਚੋਂ ਅਠਾਹਠ ਹਜ਼ਾਰ ਚਾਰ ਸੌ ਰੁਪਏ ਦੀ ਡਰੱਗ ਮਨੀ ਤੇ ਗਿਆਰਾਂ ਮੋਬਾਈਲ ਫੋਨ ਬਰਾਮਦ ਹੋਏ ਤੇ ਬਾਅਦ 'ਚ ਰਿਕਵਰੀ 'ਚ ਸੱਤਰ ਨਸ਼ੇ ਲਈ ਵਰਤੀਆਂ ਜਾਣ ਵਾਲੀਆਂ ਗੋਲੀਆਂ, ਪੱਚੀ ਕੈਪਸੂਲ ਤੇ ਸੱਤ ਪੁਆਇੰਟ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਦੇਵਰਾਜ ਦੇਬੀ ਦਾ ਹੀ ਉਸਾਰਿਆ ਘਰ ਤੇ ਦੁਕਾਨਾਂ ਨੂੰ ਪ੍ਰਸ਼ਾਸਨ ਨੇ ਢੁਆਇਆ ਸੀ। ਤੁਸੀਂ ਦੇਖ ਰਹੇ ਹੋ News Reader Punjab ਤੇ ਔੜ ਤੋਂ ਮਨਦੀਪ ਦੁੱਗਲ ਤੇ ਹਰਵਿੰਦਰ ਸਿੰਘ ਦੀ ਰਿਪੋਰਟ।
ਲੀਡਰ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪੱਤਰਕਾਰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਨਾਲ ਨੇ ਮਨਦੀਪ ਦੁੱਗਲ। ਨਗਰ ਸੁਧਾਰ ਟਰਸਟ ਦੇ ਦਫ਼ਤਰ ਤੋਂ ਇੱਕ ਆਵਾਜ਼ ਔੜ ਦੇ ਨਸ਼ਾ ਤਸਕਰਾਂ ਦੇ ਖਿਲਾਫ ਉੱਠੀ ਸੀ। ਚੇਅਰਮੈਨ ਸਤਨਾਮ ਸਿੰਘ ਜਲਵਾਹਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸ਼ਰੇਆਮ ਔੜ ਦੇ ਨਸ਼ਾ ਤਸਕਰਾਂ ਦੇ ਨਾਂ ਲਏ ਗਏ ਸੀਗੇ। ਉਹਨਾਂ ਵਿੱਚੋਂ ਇੱਕ ਨਸ਼ਾ ਤਸਕਰ ਸੀਗਾ ਦੇਵਰਾਜ ਦੇਬੀ। ਉਸ ਦੇਬੀ ਦਾ ਜਿਹੜਾ ਪਿਛਲੇ ਦਿਨੀ, ਬੀਤੇ ਦਿਨੀ ਪ੍ਰਸ਼ਾਸਨ ਵੱਲੋਂ ਇੱਕ ਮਕਾਨ ਵੀ ਢੁਆਇਆ ਗਿਆ ਸੀਗਾ, ਜਿਸ ਨੂੰ ਜ਼ਿਲ੍ਹੇ ਦੇ ਵਿੱਚ ਇੱਕ ਵੱਡੀ ਕਾਰਵਾਈ ਨਸ਼ਾ ਤਸਕਰ ਦੇ ਖਿਲਾਫ ਮੰਨੀ ਜਾਂਦੀ ਸੀ। ਤੇ ਉਸ ਤੋਂ ਬਾਅਦ ਉਸ ਦੇਬੀ ਦੇ ਘਰੋਂ ਪੁਲਿਸ ਵੱਲੋਂ ਉਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਆ। ਆਓ ਦੇਖਦੇ ਹਾਂ ਕਿ ਕੀ ਕਹਿੰਦੇ ਨੇ ਇਸ ਗ੍ਰਿਫਤਾਰੀ ਦੇ ਸੰਬੰਧ ਦੇ ਵਿੱਚ, ਕੀ ਉਸ ਤੋਂ ਰਿਕਵਰੀ ਹੁੰਦੀ ਆ, ਕੀ ਉਸ ਕੋਲੋਂ ਬਰਾਮਦ ਹੁੰਦਾ ਆ ਤੇ ਉਸ ਉਸ ਨੂੰ ਅਹ, ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਆ, ਕਿੰਨਾ ਉਹਨਾਂ ਨੂੰ ਰਿਮਾਂਡ ਮਿਲਿਆ ਆ, ਤੇ ਉਹ ਦੇਖਦੇ ਹਾਂ ਕੀ ਕਹਿੰਦੇ ਨੇ ਮੈਡਮ ਨਰੇਸ਼ ਕੁਮਾਰੀ।
ਮੈਮ, ਜਿਹੜਾ ਦੇਵਰਾਜ ਨੂੰ ਗ੍ਰਿਫਤਾਰ ਕੀਤਾ ਹੈ, ਕਾਹਦੇ ਤੋਂ ਗ੍ਰਿਫਤਾਰ ਹੋਇਆ?
ਇਹ ਜੀ ਅਸੀਂ ਇੱਕ ਉਨੱਤੀ ਤਿੰਨ ਪੱਚੀ ਨੂੰ ਆਪਣਾ ਛੱਬੀ ਨੰਬਰ ਐਫ ਆਰ ਦਰਜ ਕੀਤੀ ਸੀਗੀ ਬਲਵਿੰਦਰ ਮੰਗਾ ਦੇ ਖਿਲਾਫ, ਜੋ ਕਿ ਇਹ ਦੇਵਰਾਜ ਦੇਬੀ ਦਾ ਵਰਕਰ ਸੀਗਾ। ਇੱਕ ਕੈਸੋ ਆਪਰੇਸ਼ਨ ਦੇ ਦੌਰਾਨ ਜਿਹੜੀ ਸਾਡੀ ਪੁਲਿਸ ਪਾਰਟੀ ਵੱਲੋਂ ਸਰਪੰਚ ਸਾਹਿਬ ਜਿਹੜੇ ਗੜਾਪੜ ਦੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅ, ਇਹਨੂੰ ਮੰਗੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇੱਕੀ ਔਰ ਸਤਾਈ ਐਨਡੀਪੀਐਸ ਐਕਟ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀ। ਉਹਦੀ ਉੱਥੇ ਮੌਕੇ ਤੇ ਪੁੱਛਗਿੱਛ ਦੌਰਾਨ ਜਿਹੜਾ ਦੇਵਰਾਜ ਦੇਵੀ ਦਾ ਨਾਮ ਉਜਾਗਰ ਹੋਇਆ ਸੀ ਤੇ ਜਿਹਨੂੰ ਉਨੱਤੀ ਦੇ ਵਿੱਚ ਉਸੇ ਐਫ ਆਰ ਦੇ ਵਿੱਚ ਅ, ਨਾਮਜ਼ਦ ਕੀਤਾ ਗਿਆ ਸੀ। ਫਿਰ ਉਸ ਤੋਂ ਬਾਅਦ ਜਿਹੜੀ ਅ, ਅਠਾਰਾਂ ਤਰੀਕ ਨੂੰ, ਅਠਾਰਾਂ ਚਾਰ ਨੂੰ ਸਾਡੀ ਪੁਲਿਸ ਪਾਰਟੀ ਵੱਲੋਂ ਅ, ਫਿਰ ਤੋਂ ਕੈਸ ਆਪਰੇਸ਼ਨ ਦੇ ਦੌਰਾਨ ਇੱਕ ਰੇਡ ਕੀਤਾ ਗਿਆ ਸੀ, ਜੋ ਦੇਵਰਾਜ ਦੇਵੀ ਨੂੰ ਉਹਦੇ ਘਰ ਵਿੱਚੋਂ ਅ, ਫਿਰ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਮੈਂ ਮੌਕੇ ਤੋਂ ਕੀ ਕੀ ਰਿਕਵਰ ਹੋਇਆ, ਕਿੱਦਾਂ ਕਿੱਦਾਂ?
ਜਿਹੜਾ ਜਿਸ ਦਿਨ ਇਹਦੀ ਗ੍ਰਿਫਤਾਰੀ ਹੋਈ ਹੈ, ਉਸ ਦਿਨ ਅ, ਇਹਦੇ ਕੋਲੋਂ ਡਰੱਗ ਮਨੀ ਮਿਲੀ ਹੈ ਜੀ ਅਠਾਹਠ ਹਜ਼ਾਰ ਚਾਰ ਸੌ ਰੁਪਈਆ ਤੇ ਕੁੱਲ ਗਿਆਰਾਂ ਜਿਹੜੇ ਮੋਬਾਈਲ ਸੀਗੇ ਇਹਦੇ ਕਬਜ਼ੇ ਵਿੱਚੋਂ, ਉਹ ਪੁਲਿਸ ਨੇ ਆਪਣੇ ਪੋਸੈਸ਼ਨ 'ਚ ਲਏ ਆ।
ਪਹਿਲਾਂ ਵੀ ਮਾਮਲੇ ਦਰਜ ਨੇ?
ਹਾਂਜੀ, ਇਹਦੇ ਅ, ਜਿਹੜੇ ਇਕੱਲੇ ਐਨਡੀਪੀਐਸ ਦੇ ਮੁਕੱਦਮੇ, ਤੇਰਾਂ ਮੁਕੱਦਮੇ ਜਿਹੜੇ ਇਹਦੇ ਤੇ ਦਰਜ ਨੇ ਅੱਜ ਤੱਕ। ਦੋ ਹਜ਼ਾਰ ਦੋ ਤੋਂ ਇਹ ਐਕਟਿਵ ਹੈ, ਹੈਬਿਚੁਅਲ ਅਫੈਂਡਰ ਹੈ, ਸਾਡਾ ਹਿਸਟਰੀ ਸ਼ੀਟਰ ਹੈ।
ਜਿਹੜੀ ਆਪਾਂ ਜਿਹੜੀ ਬਿਲਡਿੰਗ ਢਾਈ ਆ, ਇਹਦੀ ਸੀ ਬਿਲਡਿੰਗ?
ਅ, ਬਿਲਕੁਲ ਜੀ, ਸਿਵਲ ਪ੍ਰਸ਼ਾਸਨ ਦੀ ਜਿਹੜੀ ਅ, ਤੋਂ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਹੈ, ਉਹ ਦੇਵਰਾਜ ਦੇਵੀ ਦੀ ਬਿਲਡਿੰਗ ਸੀ।
ਮੈਮ, ਜਿਹੜੇ ਇਹਨਾਂ ਕੋਲ ਰਿਮਾਂਡ ਦੌਰਾਨ ਇਹਨਾਂ ਦੀ ਕੀ ਕੁਝ ਰਿਕਵਰ ਹੋਇਆ, ਕੀ ਕੁਝ ਪਤਾ ਲੱਗਾ ਜੀ, ਸਾਹਮਣੇ ਕਿਹੜੀਆਂ ਗੱਲਾਂ ਆਈਆਂ?
ਅਸੀਂ ਅ, ਇਹਦਾ ਦੋ ਦਿਨ ਦਾ ਦੇਵਰਾਜ ਦੇਵੀ ਦਾ ਰਿਮਾਂਡ ਲਿਆ ਸੀ। ਡਿਊਰਿੰਗ ਰਿਮਾਂਡ ਜਿਹੜਾ ਇਹਨੇ ਸਾਡੇ ਕੋਲ ਇੰਕਸ਼ਾਫ ਕੀਤਾ ਸੀ, ਉਸ ਇੰਕਸ਼ਾਫ ਤੇ ਇਹਦੀ ਨਿਸ਼ਾਨਦੇਹੀ ਤੇ ਸਾਨੂੰ ਅ, ਸੱਤਰ ਟੈਬਲੇਟਸ ਜਿਹੜੀਆਂ ਇਹਨੇ ਐਟੀਜ਼ੋਲਮ ਤੇ ਪੱਚੀ ਕੈਪਸੂਲ ਟ੍ਰੈਮਾਡੋਲ ਔਰ ਸਾਢੇ ਸੱਤ ਗ੍ਰਾਮ ਹੈਰੋਇਨ ਜਿਹੜੀ ਬਰਾਮਦ ਕਰਾਈ ਹੈ ਡੀਐਸਪੀ ਸਬ ਡਿਵੀਜ਼ਨ ਨਵਾਂਸ਼ਹਿਰ ਦੀ ਹਾਜ਼ਰੀ ਵਿੱਚ। ਤੇ ਰਿਮਾਂਡ ਜਿਹੜਾ ਇਹਦਾ ਕੱਲ ਖਤਮ ਹੋ ਗਿਆ ਹੈ, ਇਹਨੂੰ ਹੁਣ ਜੱਜ ਸਾਹਿਬ ਨੇ ਜੁਡੀਸ਼ੀਅਲ ਦੇ ਆਰਡਰ ਕਰ ਦਿੱਤੇ।
ਇਸ ਵਕਤ ਅਸੀਂ ਜਿੱਥੇ ਖੜੇ ਆ, ਇਹ ਉਹ ਇਮਾਰਤ ਹੈ ਜਿਹੜੀ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇੱਕ ਨਸ਼ਾ ਤਸਕਰ ਦੀ ਇਮਾਰਤ ਨੂੰ ਬਿਲਕੁਲ ਤਹਿਸ ਨਹਿਸ ਕਰ ਦਿੱਤਾ ਗਿਆ, ਬਿਲਕੁਲ ਢਾਹ ਕੇ ਮਲੀਆ ਮੇਟ ਕਰ ਦਿੱਤਾ ਗਿਆ। ਘੱਟੋ ਘੱਟ ਦੋ ਹਜ਼ਾਰ ਸਕੁਅਰ ਫੁੱਟ ਦਾ ਇਹ ਏਰੀਆ ਆ ਤੇ ਇੱਥੇ ਨਸ਼ਾ ਤਸਕਰਾਂ ਨੂੰ ਪੁਲਿਸ ਤੇ ਪ੍ਰਸ਼ਾਸਨ ਨੇ ਇੱਕ ਮੈਸੇਜ ਦਿੱਤਾ ਆ ਕਿ ਜਾਂ ਤਾਂ ਆਪਣਾ ਕ- ਉਹ ਨਸ਼ੇ ਦਾ ਕਾਰੋਬਾਰ, ਦੂਸਰੇ ਨੌਜਵਾਨਾਂ ਨੂੰ ਉਜਾੜਨ ਦਾ ਕਾਰੋਬਾਰ ਬੰਦ ਕਰ ਦਿਓ ਤੇ ਜਾਂ ਫਿਰ ਇਸ ਇਲਾਕੇ ਨੂੰ ਛੱਡ ਕੇ ਕਿਤੇ ਹੋਰ ਚਲ ਜਾਓ। ਇਹ ਤਸਵੀਰਾਂ ਔੜ ਦੀਆਂ ਆ ਜਿਹੜੀਆਂ ਦੇਵਰਾਜ ਦੇਵੀ ਜਿਹੜਾ ਮੁਜਰਮ ਫੜਿਆ ਗਿਆ ਆ, ਜਿਸ ਕੋਲੋਂ ਪੁਲਿਸ ਨੇ ਰਿਕਵਰੀ ਵੀ ਕੀਤੀ ਆ, ਇਹ ਉਸੇ ਦੀ ਹੀ ਇਹ ਬਿਲਡਿੰਗ ਆ, ਉਸੇ ਦੀ ਇਹ ਇਮਾਰਤ ਸੀਗੀ।
ਜੋ ਪ੍ਰਸ਼ਾਸਨ ਨੇ ਢਵਾ ਕੇ ਬਿਲਕੁਲ ਮਲੀਆ ਮੇਟ ਕਰਾ ਦਿੱਤੀ ਗਈ ਆ। ਇਸ ਗੱਲ ਤੇ ਅਸੀਂ ਨਗਰ ਸੁਧਾਰ ਟਰਸਟ ਨੂੰ ਚੇਅਰਮੈਨ ਸਤਨਾਮ ਸਿੰਘ ਜਲਵਾਹਾ, ਜਿਨ੍ਹਾਂ ਨੇ ਇਹ ਨਾਮ ਸ਼ਰੇਆਮ ਉਜਾਗਰ ਕੀਤੇ ਸੀਗੇ, ਉਹਨਾਂ ਦਾ ਵੀ ਅਸੀਂ ਇਸ ਲੜਾਈ ਦੇ ਵਿੱਚ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਵੱਡਾ ਪਹਿਲ ਕਦਮੀ ਕਰਦੇ ਹੋਏ ਇਹ ਕਦਮ ਚੁੱਕਿਆ ਸੀਗਾ ਤੇ ਔੜ ਪੁਲਿਸ ਨੇ ਵੀ ਸਟੈਪ ਬਾਈ ਸਟੈਪ ਜਿਹੜੀ ਵਧੀਆ ਕਾਰਵਾਈ ਕਰਕੇ ਔੜ ਪੁਲਿਸ ਨੇ ਵੀ ਇਸ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਆ। ਤੇ ਅੱਗੇ ਤੋਂ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਅਸੀਂ ਫੇਰ ਹਾਜ਼ਰ ਹੋਵਾਂਗੇ। ਮੈਂ ਤੁਹਾਡਾ ਆਪਣਾ ਹਰਵਿੰਦਰ ਸਿੰਘ, ਮੇਰੇ ਨਾਲ ਮਨਦੀਪ ਦੁੱਗਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।